ਦੋਸਤੋ, ਸਤਿ ਸ੍ਰੀ ਅਕਾਲ। ਅੱਜ ਵੇਈਂ ਨਦੀ, ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਹੈ, ਤੇ ਇਹਦਾ ਜੋ 2002-3 ਦੇ ਵਿੱਚ ਜਿਹੜਾ ਹਾਲ ਸੀ, ਉਹ ਆਪਾਂ ਸਾਰਿਆਂ ਨੇ ਵੇਖਿਆ ਕਿ ਅੱਜ ਦੇ ਬੁੱਢੇ ਨਾਲੇ ਵਾਂਗੂ ਇਹਦਾ ਹਾਲ ਸੀ ਵੇਈਂ ਨਦੀ ਦਾ। ਤੇ ਅੱਜ ਆਹ ਕਿਨਾਰਿਆਂ ਤੇ ਇਹਦੇ ਬੂਟੀ ਉੱਗੀ ਹੁੰਦੀ ਸੀ, ਘਾਹ ਬੂਟੀ ਨਹੀਂ ਜਿਹੜੀ ਹੁੰਦੀ, ਜਿਹੜੀ ਸੇਮ ਵਾਲੇ ਏਰੀਏ 'ਚ ਆਉਂਦੀ ਹੈ, ਉਹ ਬੂਟੀ ਉੱਗੀ ਹੁੰਦੀ ਸੀ ਮਿੱਤਰੋ। ਤੇ ਹੁਣ ਤੁਹਾਡੇ ਸਾਹਮਣੇ ਆ ਕਿ ਆ ਕਿੰਨੇ ਦਰਖਤ, ਕਿੰਨੇ ਗਮਲੇ। ਪਰ ਇਹਦੇ ਤੋਂ ਮਿੱਤਰੋ ਇਹ ਸਿੱਧ ਹੁੰਦਾ ਕਿ ਬੰਦਾ ਜਦੋਂ ਧਾਰ ਲਵੇ ਨਾ, ਸੰਤ ਬਲਵੀਰ ਸਿੰਘ ਸੀਚੇਵਾਲ ਸਾਹਿਬ ਦਾ ਇਹ ਬਹੁਤ ਵਧੀਆ ਕਾਰਜ ਹੈ। ਤੇ ਆ ਜਿਹੜਾ ਭਗਵਾਂ ਰੰਗ ਕਰਿਆ ਨਾ ਉਹਨਾਂ ਨੇ ਗਮਲਿਆਂ ਨੂੰ, ਇਹ ਉਹਨਾਂ ਦਾ ਪਰਸਨਲ ਇੰਟਰਸਟ ਹੈ ਸੀਚੇਵਾਲ ਸਾਹਿਬ ਦਾ। ਆ ਸਾਰੇ ਗਮਲੇ ਉਹਨਾਂ ਨੇ ਪਹਿਲਾਂ ਤਿਆਰ ਕੀਤੇ, ਫਿਰ ਆ ਪੌੜੀਆਂ ਨੂੰ ਰੰਗ ਕੀਤਾ, ਫਿਰ ਇੱਥੇ ਆ ਕੇ ਰੱਖ ਕੇ ਗਏ, ਫਿਰ ਇਹਨਾਂ ਦੀ ਮੇਨਟੇਨੈਂਸ, ਇਹਨਾਂ ਨੂੰ ਪਾਣੀ ਪਾਉਣਾ, ਕਿਉਂਕਿ ਆ ਸਾਰੀ ਨਦੀ ਦੀ ਰੱਖ ਰਖਾਵ ਦਾ ਜੁੰਮਾ ਬਲਵੀਰ ਸਿੰਘ ਸੀਚੇਵਾਲ ਸਾਹਿਬ ਕੋਲੇ ਹੈ। ਤੇ ਸਾਰਾ ਰੱਖ ਰਖਾਵ, ਇਹਨਾਂ ਪੌਦਿਆਂ ਨੂੰ ਲਗਾਉਣਾ, ਫਿਰ ਇਹਨਾਂ ਨੂੰ ਸੰਭਾਲਣਾ, ਫਿਰ ਇੱਥੇ ਡੇਲੀ ਦੀ ਸਫਾਈ, ਬਹੁਤ ਵੱਡਾ ਮਿੱਤਰੋ ਕਾਰਜ ਹੈ। ਤੇ ਮੈਂ ਤੁਹਾਡੇ ਨਾਲ ਉਹ ਤਸਵੀਰਾਂ ਵੀ ਸਾਂਝੀਆਂ ਕਰਦਾ। ਜਦੋਂ 2002 ਦੇ ਵਿੱਚ ਇਹ ਵੇਈਂ ਨਦੀ ਦੀਆਂ ਕੁਝ ਆ ਤਸਵੀਰਾਂ, ਜਦੋਂ ਇਹਦਾ ਆਹ ਹਾਲ ਹੁੰਦਾ ਸੀ। ਆਹ 2002 ਦੀ ਤਸਵੀਰ ਹੈ ਦੋਸਤੋ, ਆਹ ਦੇਖੋ, ਆਹ 2002 ਦੀ ਤਸਵੀਰ ਹੈ ਤੇ ਆਹ ਸੰਤ ਬਲਵੀਰ ਸਿੰਘ ਸੀਚੇਵਾਲ ਸਾਹਿਬ ਹੈ। ਤੇ ਆਹ ਤਸਵੀਰਾਂ, ਆਹ ਦੇਖੋ, ਆਹ ਵੀ 2002 ਦੀਆਂ ਤਸਵੀਰਾਂ ਦੋਸਤੋ। ਆਹ 2002 ਦੀ ਤਸਵੀਰ ਹੈ, ਆਹ ਵੀ 2002 ਦੀ ਹੈ ਤੇ ਆਹ ਹੁਣ ਦੀ ਤਸਵੀਰ ਹੈ। ਇਹ ਇਕੱਲੀਆਂ ਤਸਵੀਰਾਂ ਨਹੀਂ ਮਿੱਤਰੋ, ਆਹ ਤੁਹਾਡੇ ਸਾਹਮਣੇ ਹੈ। ਕਹਿੰਦੇ ਬੰਦਾ ਜਦੋਂ ਧਾਰ ਲਵੇ ਨਾ, ਤਾਂ ਫਿਰ ਬਹੁਤ ਕੁਝ ਹੋ ਸਕਦਾ। ਤੇ ਇਹਦਾ ਹਾਲ ਸੀ ਜਿਵੇਂ ਆਪਣੇ ਅੱਜ ਪੋਲੀਟੀਸ਼ੀਅਨਾਂ ਨੇ ਬੁੱਢੇ ਨਾਲੇ ਦਾ ਹਾਲ ਕਰ ਰੱਖਿਆ ਨਾ, ਇਹਦਾ ਹਾਲ ਮਿੱਤਰੋ ਇਹ ਸੀ ਆਹ ਨਦੀ ਦਾ। ਤੇ ਹੁਣ ਤੁਹਾਡੇ ਸਾਹਮਣੇ ਵੇਖ ਲਓ, ਲੋਕ ਆ ਕੇ ਵੀਡੀਓ ਬਣਾਉਂਦੇ ਐ ਤੇ ਰੰਗ ਲੱਗੇ ਐ ਤੇ ਮਹਿੰਗੇ ਮਹਿੰਗੇ ਪੌਦੇ ਤੇ ਇਹਦੀ ਮੇਨਟੇਨੈਂਸ ਤੇ ਆਹ ਕਲੀ ਕਰਦਿਆਂ ਦੀਆਂ ਵੀਡੀਓ ਤੁਸੀਂ ਵੇਖੀਆਂ ਹੀ ਐ। ਤੇ ਆਹ ਪਹਿਲਾਂ ਵਾਲੀਆਂ ਤਸਵੀਰਾਂ ਦੋਸਤੋ, ਆਹਾ ਠੀਕ ਹੈ, ਤੇ ਆਹ ਬਣੀ ਜਾਂਦਾ ਹੈ। ਤੇ ਆਹ ਸਭ ਕੁਝ ਬਣੇ ਹੋਏ ਦੀਆਂ ਤਸਵੀਰਾਂ। ਆਹ 2002 ਦੀ ਤਸਵੀਰ ਹੈ ਮਿੱਤਰੋ, ਆਹ ਉੱਪਰ ਆਓ, ਤੇ ਆਹ ਹੁਣ ਦੀ ਹੈ। ਮਤਲਬ ਆਹ ਤੁਹਾਡੇ ਸਾਹਮਣੇ ਆ, ਉਹ ਲਿਖਿਆ ਹੋਇਆ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਭਾਵੇਂ ਬਲਬੀਰ ਸਿੰਘ Seechewal ਸਾਹਿਬ ਨਾਲ ਆਪਣੀ ਵਿਚਾਰਧਾਰਾ ਦਾ ਫਰਕ ਹੈ ਕਿ ਉਹ ਬੁੱਢੇ ਨਾਲੇ ਜਾਂ ਹੁਣ ਪਾਣੀ ਜਿਹੜਾ ਪੋਲਿਊਟ ਹੋ ਰਿਹਾ ਉਸ ਵਿਸ਼ੇ ਤੇ ਨਹੀਂ ਬੋਲਦੇ, ਪਰ ਜਿਹੜਾ ਆਹ ਕੰਮ Seechewal ਸਾਹਿਬ ਦਾ ਇੱਕ ਨੰਬਰ ਹੈ ਮਿੱਤਰੋ। Best of luck Seechewal.